ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਾ ਰਹੇ ਹਾਂਗੇ ਕਪਾਲ ਮੋਚਨ, ਜਿਹੜਾ ਕਿ ਜਗਾਧਰੀ ਦੇ ਲਾਵੇ ਪੈਂਦਾ ਗਾ। ਜਗਾਧਰੀ ਤੋਂ ਜਗਾਧਰੀ ਯਮੁਨਾ ਨਗਰ, ਜਗਾਧਰੀ ਤੋਂ ਪੈਂਦਾ ਗਾ ਪੰਦਰਾਂ ਤੋਂ ਵੀਹ ਕਿਲੋਮੀਟਰ ਦੇ ਵਿੱਚ। ਅਤੇ ਉੱਥੇ ਜਾ ਰਹੇ ਹਾਂ ਆਪਾਂ ਦਾਦਾ ਦਾਦੀ ਦੇ ਨਾਲ, ਅਤੇ ਉਹ ਉੱਥੇ ਪਹੁੰਚ ਗਏ ਹਾਂ ਅਤੇ ਆਪਾਂ ਜਾ ਰਹੇ ਹਾਂ ਉਰੋਂ ਬਾਈਕ 'ਤੇ। ਅਤੇ ਚੱਲੇ ਚੱਲਿਓ ਸਾਡੇ ਨਾਲ ਹੀ, ਬਣਦੇ ਹਾਂ, ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਦਾ mela ਰਹਿੰਦਾ ਉੱਥੇ। ਬਹੁਤ ਹੀ ਵੱਡਾ mela ਭਰਦਾ ਅਤੇ ਜਿਹੜਾ ਕਿ ਲਗਭਗ ਦਸ ਪੰਦਰਾਂ ਕਿਲੋਮੀਟਰ ਦੇ ਇਰਦ ਗਿਰਦ ਜਿਹੜਾ ਏਰੀਏ 'ਚ mela ਭਰਦਾ ਅਤੇ ਕਾਫੀ ਵੱਡਾ ਹੁੰਦਾ ਗਾ, ਜਿੱਥੇ ਕਿ ਲੋਕ ਇਸ਼ਨਾਨ ਕਰਨ ਆਉਂਦੇ ਹੈਗੇ, ਜਿੱਥੇ ਚਾਰ ਚਾਰ ਤਲਾਬ ਆ, ਚਾਰ ਤਲਾਬਾਂ ਦੇ ਵਿੱਚ ਜਿਹੜੇ ਇਸ਼ਨਾਨ ਕਰਦੇ ਆ ਅਲੱਗ ਅਲੱਗ ਤਲਾਅ 'ਚ। ਅਤੇ ਉਹ ਮੰਨਿਆ ਜਾਂਦਾ ਵੀ ਉੱਥੇ ਜਿਵੇਂ ਕਿ ਆਪਣੇ ਦੇਵੀ ਦੇਵਤੇ ਉੱਥੇ ਆਏ ਹੋਏ ਹੈਗੇ, ਉਹਨਾਂ 'ਤੇ ਜਿਵੇਂ ਪਾਪ ਧੋਏ ਜਾਂਦੇ ਆ ਵੀ ਉੱਥੇ ਇਸ਼ਨਾਨ ਕਰਕੇ। ਅਤੇ ਜਿਵੇਂ ਕਿ ਉੱਥੇ ਸੂਰਜ ਕੁੰਡ ਅਤੇ ਕਿਹੜੇ ਕਿਹੜੇ ਹੈਗੇ ਆ, ਇੱਕ ਗੁਰਦੁਆਰਾ ਸਾਹਿਬ ਜੀ ਦਾ ਉੱਥੇ, ਅਤੇ ਇੱਕ ਸੂਰਜ ਕੁੰਡ ਹੈ, ਅਤੇ ਇੱਕ ਸ਼ਰਨ ਮੋਚਨ ਹੈ, ਅਤੇ ਇੱਕ ਕਪਾਲ ਮੋਚ ਕਪਾਲ ਮੋਚਨ ਹੈ। ਅਤੇ ਇਹਨਾਂ ਚਾਰ ਗੁ ਸਰੋਵਰ ਨੇ, ਇਹਨਾਂ ਦੇ ਵਿੱਚ ਨਹਾ ਕੇ ਉੱਥੇ ਇਸ਼ਨਾਨ ਕਰਕੇ ਸਾਰੇ ਆਪਣੇ ਜਿਹੜੇ ਪਾਪ ਧੋਂਦੇ ਆ ਅਤੇ ਪਾਪ ਤੋਂ ਮੁਕਤ ਹੁੰਦੇ ਆ। ਅਤੇ ਅਸੀਂ ਜਾਂਦੇ ਜਾਂਦੇ ਦੇਖਿਆ ਕਿ ਲੋਕਾਂ ਦੇ ਜਿਹੜੇ ਆਪਣਾ ਉਸ ਉਸ ਏਰੀਏ 'ਚ ਜ਼ਿਆਦਾਤਰ ਇੱਖ ਵਗੈਰਾ ਲਗਾਏ ਹੋਏ ਹੈਗੇ। ਆਹ ਦੇਖੋ ਤੁਸੀਂ, ਇੱਖ ਇੱਖ ਆ, ਜਿੱਧਰ ਵੀ ਦੇਖੋਗੇ ਜ਼ਿਆਦਾਤਰ ਇੱਖ ਲਗਾਏ ਹੋਏ ਲੋਕਾਂ ਨੇ ਉੱਧਰ। ਅਤੇ ਬਾਕੀ ਹੋਰ ਸਬਜ਼ੀ ਭਾਜੀ, ਕਣਕ ਵਗੈਰਾ ਘੱਟ ਲਗਾਈ ਆ, ਹੋਰ ਸਬਜ਼ੀਆਂ ਜ਼ਿਆਦਾ ਲਗਾਈਆਂ ਹੋਈਆਂ ਗੀਆਂ, ਜਿਵੇਂ ਕਿ ਹੋਰ ਜੋ ਵੀ ਮਟਰ, ਗੋਭੀ, ਸਾਰੀਆਂ ਸਬਜ਼ੀਆਂ ਭਾਜੀਆਂ ਜ਼ਿਆਦਾ ਸੀਗੀਆਂ ਉੱਥੇ। ਅਤੇ ਰਸਤੇ 'ਚ ਇੱਕ ਲੰਗਰ ਲੱਗਾ ਹੋਇਆ ਸੀ, ਅਸੀਂ ਉੱਥੇ ਫਿਰ ਚਾਹ ਪੀ ਅਤੇ ਇੱਥੇ ਰੁਕ ਕੇ ਭੁੱਖ ਬੜੀ ਲੱਗੀ ਹੋਈ ਸੀਗੀ, ਫਿਰ ਅਸੀਂ ਚਾਹ ਪੀ ਅਤੇ ਨਾਲ ਕੁਛ ਖਾਣ ਲਈ ਦੇਖਿਆ ਅਤੇ ਖਾਣ ਲਈ ਹਾਲੇ ਕੁਛ ਬਣਿਆ ਨਹੀਂ ਸੀ, ਲੰਗਰ ਹਾਲੇ ਤਿਆਰ ਹੋ ਰਿਹਾ ਸੀਗਾ। ਅਤੇ ਫਿਰ ਚਾਹ ਪੀ ਕੇ ਅਸੀਂ ਫਿਰ ਉੱਥੋਂ ਚੱਲ ਪਏ। ਗੁਰਦੁਆਰਾ ਬੜਾ ਸੋਹਣਾ ਬਣਿਆ ਹੋਇਆ ਸੀ। ਰਸਤੇ 'ਚ ਇੱਕ ਹੀ ਗੁਰਦੁਆਰਾ ਆਉਂਦਾ ਵੈਸੇ ਜੇ ਆਪਾਂ ਬਾਈਕ 'ਤੇ ਜਾਂਦੇ ਸੀ, ਪਿੰਡਾਂ ਵਿੱਚ ਦੀ ਗਏ ਸੀਗੇ ਅਤੇ ਪਿੰਡਾਂ ਪਿੰਡਾਂ ਵਿੱਚ ਦੀ ਗਏ ਸੀਗੇ। ਅਤੇ ਬਾਕੀ ਉਹ ਰਸਤਾ ਉੱਥੇ ਬੋਰਡ ਲੱਗਿਆ ਹੋਇਆ ਹੈਗਾ, ਇੱਦਾਂ ਪਤਾ ਨਹੀਂ ਲੱਗਦਾ ਵੀ ਰਸਤੇ ਦਾ। ਉੱਧਰ ਜਿੱਧਰ ਕੈਮਰਾ ਕਰੋ ਉੱਧਰ ਬੋਰਡ ਲੱਗਿਆ ਹੋਇਆ ਸੀਗਾ ਵੀ ਇੱਧਰ ਨੂੰ ਕਪਾਲ ਮੋਚਨ ਨੂੰ ਜੋ ਰਸਤਾ ਜਾਂਦਾ। ਅਤੇ ਫਿਰ ਅਸੀਂ ਉੱਧਰ ਨੂੰ ਇਹ ਰਸਤੇ ਗਏ ਅਤੇ ਪਿੰਡਾਂ ਵਿੱਚ ਦੀ, ਖੇਤਾਂ ਵਿੱਚ ਦੀ ਜਾਂਦਾ ਅਤੇ ਛੋਟੇ ਛੋਟੇ ਜਿਹੇ ਪਿੰਡ ਆ। ਅਤੇ ਲਓ ਜੀ, ਅਸੀਂ ਪਹੁੰਚ ਗਏ ਅਤੇ ਮੇਲੇ ਦੇ ਸਟਾਰਟਿੰਗ ਇੱਥੋਂ ਸਟਾਰਟਿੰਗ ਹੋ ਚੁੱਕੀ ਆ। ਅਤੇ ਤੁਸੀਂ ਦੇਖ ਕੇ ਦੇਖੋ ਕਿ ਇੰਨੀ ਪਿੱਛੋਂ ਹੀ ਮੇਲੇ ਦੀ ਜੋ ਸਟਾਰਟਿੰਗ ਹੋ ਚੁੱਕੀ ਹੈ। ਹਲੇ ਅਸੀਂ ਇੱਥੋਂ ਜਾਣਾ ਅੱਗੇ ਤਿੰਨ ਚਾਰ ਕਿਲੋਮੀਟਰ ਅਸੀਂ ਅੱਗੇ ਜਾਣਾ। ਅਤੇ ਰਸਤੇ 'ਚ ਇੱਧਰ ਦੇਖੋ ਕਿੰਨੀਆਂ ਬੱਸਾਂ, ਕਿੰਨੀਆਂ ਗੱਡੀਆਂ, ਪਾਰਕਿੰਗ, ਮਤਲਬ ਕਿ ਲ ਲਵੇ ਲਾਗੇ ਲਾਗੇ ਦਸ ਦਸ ਪੰਦਰਾਂ ਪੰਦਰਾਂ ਕਿਲੋਮੀਟਰ ਲੋਕਾਂ ਨੇ ਆਪਣੀ ਪਾਰਕਿੰਗ ਹੀ ਬਣਾ ਰੱਖੀ ਹੈਗੀ ਗੱਡੀਆਂ ਅਤੇ ਹੋਰ ਜਿਸ ਵੀ ਜਿਸ ਵੀ ਮਸ਼ੀਨਰੀ 'ਤੇ ਅਗਲਾ ਆਉਂਦਾ, ਉਹ ਰਸਤੇ ਦੇ ਵਿੱਚ ਜੇ ਖੇਤਾਂ ਵਿੱਚ ਗੱਡੀਆਂ ਲਗਾ ਕੇ ਪਾਰਕਿੰਗ ਹੁੰਦੀ ਹੈ, ਉੱਥੇ ਲਗਾ ਲਗਾ ਕੇ ਇੱਥੋਂ ਤੁਰ ਕੇ ਜਾਂਦੇ ਪੈਦਲ। ਅਤੇ ਦੇਖੋ ਕਿੰਨਾ ਉਰੋਂ ਹੀ ਕਿੰਨਾ ਇਕੱਠ ਹੈਗਾ ਦੁਨੀਆ ਦਾ, ਇੱਥੋਂ ਕਿੰਨੇ ਦੁਨੀਆ ਜਾ ਰਹੀ ਹੈਗੀ ਤੁਰੀ। ਅਤੇ ਇੱਥੇ ਆਪਣੇ ਜ਼ਿਆਦਾਤਰ ਸਾਰੇ ਤੁਹਾਨੂੰ ਪੰਜਾਬੀ ਮਿਲਣਗੇ, ਆਪਣੇ ਪੰਜਾਬ ਦੇ, ਪੰਜਾਬ ਅਤੇ ਜ਼ਿਆਦਾਤਰ ਪੰਜਾਬ ਦੇ ਹੀ ਆਉਂਦੇ ਆ ਅਤੇ ਸਾਰੇ। ਅਤੇ ਫਿਰ ਅਸੀਂ ਉੱਥੋਂ ਪਹੁੰਚ ਗਏ, ਅਸੀਂ ਖਾਇਆ ਉੱਥੇ ਲੰਗਰ, ਬ੍ਰੈਡ ਪਕੌੜੇ ਚੱਲ ਰਹੇ ਸੀਗੇ ਲੰਗਰ 'ਚ। ਅਤੇ ਬਾਕੀ ਬੜੇ ਲੰਗਰ ਉਰੇ ਹਰ ਇੱਕ ਤਰ੍ਹਾਂ ਦਾ ਲੰਗਰ ਮਿਲੂਗਾ ਤੁਹਾਨੂੰ, ਜਿੱਦਾਂ ਵੀ ਤੁਸੀਂ ਖਾਣਾ, ਜੋ ਤੁਹਾਡੇ ਮਨ 'ਚ ਆ, ਉਹ ਤੁਹਾਨੂੰ ਉਰੇ ਲੰਗਰ ਮਿਲ ਜਾਣਾ। ਕਿਉਂਕਿ ਮੈਂ ਇੱਕ ਵਾਰ ਉਰੇ ਪਹਿਲਾਂ ਆ ਚੁੱਕਿਆ ਅਤੇ ਉਦੋਂ ਮੈਂ ਛੋਟਾ ਹੁੰਦਾ ਸੀ ਥੋੜ੍ਹਾ, ਉਦੋਂ ਮੈਂ ਉਰੇ ਪਹਿਲਾਂ ਆ ਚੁੱਕਿਆ ਅਤੇ ਹੁਣ ਆਇਆ ਕਿ ਦਾਦਾ ਦਾਦੀ ਨਾਲ। ਅਤੇ ਉਰੇ ਲੰਗਰ ਹਰ ਇੱਕ ਚੀਜ਼ ਦਾ ਤੁਹਾਨੂੰ ਲੰਗਰ ਮਿਲੂ, ਜੋ ਵੀ ਤੁਹਾਡੇ ਮਨ 'ਚ ਚੀਜ਼ ਹੈ ਵੀ ਇਸ ਇੱਦਾਂ ਖਾਣ ਨੂੰ ਮਨ ਕਰ ਰਿਹਾ, ਉਹ ਤੁਹਾਨੂੰ ਉਰੇ ਲੰਗਰ 'ਚ ਮਿਲ ਜਾਣਾ। ਅਤੇ ਆਹ ਜੋ ਤੁਸੀਂ ਦੇਖ ਰਹੇ ਹੋਗੇ ਲੋਈਆਂ ਲਈ ਜਾ ਰਹੇ ਹੈਗੇ, ਇਹ ਇੱਦਾਂ ਨਹਾ ਕੇ ਇੱਕ ਤਲਾਅ 'ਚੋਂ ਨਹਾ ਕੇ ਦੂਸਰੇ ਤਲਾਅ 'ਚ ਜਾਣਾ, ਮਤਲਬ ਇੱਕ ਸਰੋਵਰ 'ਚੋਂ ਦੂਜੇ ਸਰੋਵਰ 'ਚ ਅਤੇ ਦੂਸਰੇ 'ਚੋਂ ਤੀਸਰੇ 'ਚ ਅਤੇ ਤੀਸਰੇ 'ਚੋਂ ਚੌਥੇ 'ਚ, ਇੱਦਾਂ ਸਰੋਵਰਾਂ 'ਚ ਇਸ਼ਨਾਨ ਕਰਨਾ ਹੁੰਦਾ ਗਾ। ਅਤੇ ਕੋਈ ਪੰਜ ਕਰਦਾ, ਕੋਈ ਸੱਤ ਕਰਦਾ, ਇੱਦਾਂ ਅਲੱਗ ਅਲੱਗ ਇਸ਼ਨਾਨ ਕਰਦੇ ਆ। ਅਤੇ ਦੁਨੀਆ ਬਹੁਤ ਦੁਨੀਆ ਸੀਗੀ, ਇੰਨੀ ਦੁਨੀਆ ਜ਼ਿਆਦਾ ਉਰੇ, ਘੱਟ ਤੋਂ ਘੱਟ ਵੀ ਸੱਤ ਤੋਂ ਦਸ ਲੱਖ ਦੁ ਬੰਦਾ ਜਿਹੜਾ ਉਰੇ ਆਉਂਦਾ ਗਾ ਮੱਥਾ ਟੇਕਣ, ਸੱਤ ਤੋਂ ਦਸ ਲੱਖ, ਬਹੁਤ ਹੀ ਜ਼ਿਆਦਾ। ਜਿਹੜੇ ਕਿ ਹਫ਼ਤੇ ਕੁ ਦਾ ਹਫ਼ਤੇ ਦਾ ਮੰਨ ਲਓ ਵੀ ਊਂ ਤਾਂ ਹੁੰਦਾ ਤਿੰਨ ਚਾਰ ਦਿਨਾਂ ਦੀ ਹੈ, ਪਰ ਅੱਗੇ ਪਿੱਛੇ ਕਰਕੇ ਲੋਕ ਆਉਂਦੇ ਰਹਿੰਦੇ ਆ। ਅਤੇ ਬਹੁਤ ਇਕੱਠ ਸੀਗਾ, ਦੁਕਾਨਾਂ ਵਗੈਰਾ ਲੱਗੀਆਂ ਹੋਈਆਂ। ਆਹ ਤੁਸੀਂ ਦੇਖੋ, ਇਹ ਜਿੰਨੇ ਵੀ ਗੱਡੀਆਂ ਵਗੈਰਾ ਖੜ੍ਹੀਆਂ ਨੇ, ਆਹ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਝੋਪੜੀਆਂ ਛੋਟੀਆਂ ਛੋਟੀਆਂ ਜਿਹੀਆਂ, ਇੱਧਰ ਸਾਧੂ ਸੰਤ ਬੈਠੇ ਸੀਗੇ ਲਗਾਈ, ਅਤੇ ਅੱਗੇ ਵੀ ਆਉਣਗੇ, ਅੱਗੇ ਤੁਹਾਨੂੰ ਅੱਗੇ ਦਿਖਾਵਾਂਗੇ। ਆਹ ਜਿਹੜੇ ਤੁਸੀਂ ਦੇਖ ਰਹੇ ਹੋ ਇੱਧਰ ਲੰਗਰ ਵੀ ਚੱਲ ਰਹੇ ਆ ਅਤੇ ਬਾਕੀ ਦੁਨੀਆ ਬੈਠੀ ਆ। ਅਤੇ ਇਹ ਵਾਲਾ ਗਾ ਜਿਹੜਾ ਇਹ ਸਰੋਵਰ, ਇਹਦਾ ਨਾਮ ਆ ਸੂਰਜ ਕੁੰਡ। ਅਤੇ ਇੱਥੇ ਲੋਕ ਉੱਧਰੋਂ ਨਹਾ ਕੇ ਕੋਈ ਇੱਧਰੋਂ ਆਉਂਦਾ, ਕੋਈ ਇੱਧਰੋਂ ਨਹਾ ਕੇ ਉੱਧਰ ਨੂੰ ਜਾਂਦਾ। ਸਾਰਿਆਂ ਦਾ ਆਪੋ ਆਪਦਾ ਹੀ ਉਹ ਹੈਗਾ, ਕਿੱਦਾਂ ਵੀ ਕੋਈ ਕਿਵੇਂ ਵੀ ਨਹਾ ਸਕਦਾ, ਕੋਈ ਰੋਕ ਟੋਕ ਨਹੀਂ ਹੁੰਦੀ। ਅਤੇ ਤੁਸੀਂ ਦੇਖ ਰਹੇ ਹੋ ਕਿਵੇਂ ਮਰਜ਼ੀ ਨਹਾ ਸਕਦੇ ਹੋ। ਅਤੇ ਸਾਰੇ ਵਿੱਚੇ ਆਪਣੇ ਜਨਾਨੀਆਂ ਵਿੱਚੇ ਬੰਦੇ ਅਤੇ ਦੋਨੋਂ ਹੀ ਇੱਕੇ ਸਰੋਵਰ 'ਚ ਨਹਾਉਂਦੇ ਆ। ਬਸ ਥੋੜ੍ਹਾ ਉਹ ਅੱਗੇ ਜਿਵੇਂ ਬਣਿਆ ਹੋਇਆ ਓਟ, ਕੰਧਾਂ ਕੱਢੀਆਂ ਹੋਈਆਂ, ਉੱਧਰ ਜਨਾਨੀਆਂ, ਬਾਕੀ ਵਿੱਚ ਹੀ ਨਹਾਈ ਜਾਂਦੇ ਰਹਿੰਦੇ। ਕੁਛ ਉਹ ਨਹੀਂ ਹੈ, ਇੱਦਾਂ ਦੀ ਕੋਈ ਗੱਲ ਉਹ ਨਹੀਂ ਹੁੰਦੀ, ਬੰਦਾ ਕੁਝ ਨਹੀਂ ਸੋਚਦਾ। ਸਾਰੇ ਵਧੀਆ ਆਪਣੇ ਜੋ ਮਨ ਸਾਫ਼ ਕਰਕੇ ਫਿਰ ਉੱਥੇ ਜਾਂਦੇ ਆ, ਬਹੁਤ ਵਧੀਆ ਹੁੰਦਾ। ਸਾਰੇ ਜਿੰਨੇ ਵੀ ਮਿਲਣਗੇ ਤੁਹਾਨੂੰ ਪੰਜਾਬੀ ਹੀ ਮਿਲਣਗੇ।
ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਜ਼ਿਆਦਾ ਨਹਾ ਰਹੇ ਆ, ਆਈ ਜਾਂਦੇ ਆ, ਜਾਈ ਜਾਂਦੇ ਆ। ਬਾਕੀ ਠੰਡ ਬਹੁਤ ਹੁੰਦੀ ਹੈ, ਤਾਂ ਕਰਕੇ ਜ਼ਿਆਦਾ ਨਹੀਂ ਨਹਾਉਂਦੇ। ਠੰਡ 'ਚ ਬੰਦਾ ਬਸ ਸਿਰਫ ਇਸ਼ਨਾਨ ਕਰਕੇ ਨਾਲ ਦੀ ਨਾਲ ਨਿਕਲ ਕੇ ਚੱਲ ਜਾਂਦਾ। ਫਿਰ ਅਸੀਂ ਮੇਲੇ 'ਚ ਦੇ ਰਹੇ ਸੀਗੇ ਗੇੜੇ। ਅਸੀਂ ਦੇਖਿਆ ਇੱਧਰ ਉੱਧਰ ਘੁੰਮ ਰਹੇ ਸੀ ਵੀ ਕਿਆ ਕੁਛ ਹੈ, ਸਮਾਨ ਵਗੈਰਾ ਜੋ ਘਰਦਿਆਂ ਲਈ ਲੈਣਾ, ਭੋਗ ਲੈਣਾ ਸੀਗਾ, ਸਮਾਨ ਲੈਣਾ ਸੀ। ਅਸੀਂ ਸਾਰਾ ਫਿਰ ਉੱਥੋਂ ਨਾਲ ਤਾਂ ਮੇਲਾ ਵੀਡੀਓਜ਼ ਬਣਾਈਆਂ ਅਤੇ ਨਾਲੇ ਅਸੀਂ ਘੁੰਮਿਆ ਮੇਲਾ ਅਤੇ ਨਾਲੇ ਲਿਆ ਸਮਾਨ। ਉਹ ਪਿੱਛੇ ਗੁਰਦੁਆਰਾ ਸਾਹਿਬ ਹੈ, ਕਈ ਗੁਰਦੁਆਰੇ ਆ, ਗੁਰਦੁਆਰੇ ਅਤੇ ਮੰਦਰ ਸ਼ਿਵ ਭਗਵਾਨ ਦਾ ਤੁਸੀਂ ਦੇਖ ਰਹੇ ਹੋ ਲਵੇ ਨਾਲ ਹੀ ਸ਼ਿਵ ਸ਼ੰਕਰ ਭਗਵਾਨ ਦਾ ਨਾਲ ਹੀ ਉਹ ਆ ਆਹ ਦਾਦਾ ਗਾ, ਉਹ ਦਾਦੀ ਅਤੇ ਆ ਵੀ ਦਾਦੀ ਜੀ ਨੇ ਇਹ। ਅਤੇ ਬਾਕੀ ਇੱਥੇ ਕਵਿਸਰੀ ਚੱਲ ਰਹੀ ਸੀ। ਕਵਿਸਰੀ ਵੀ ਬਹੁਤ ਵਧੀਆ, ਮਨ ਵੀ ਲੱਗਦਾ ਅਤੇ ਕੁਝ ਸਿੱਖਣ ਨੂੰ ਮਿਲਦਾ, ਕੁਝ ਗਿਆਨ ਦੀਆਂ ਗੱਲਾਂ ਹੁੰਦੀਆਂ ਨੇ। ਇੱਦਾਂ ਕਵਿਸਰੀ ਵਗੈਰਾ ਸੁਣ ਕੇ ਵਧੀਆ ਬੰਦੇ ਦਾ ਬੈਠ ਕੇ ਟਿਕਾਈ ਨਾਲ ਫਿਰ ਮਨ ਲੱਗ ਜਾਂਦਾ। ਅਤੇ ਫਿਰ ਬਾਕੀ ਦੀਪ ਇੱਧਰ ਲੰਗਰ 'ਚ ਸੇਵਾ ਲੱਗੀ ਕਰਨ। ਫਿਰ ਉਸ ਤੋਂ ਬਾਅਦ ਮੈਂ ਪਿਆ ਸੀਗਾ, ਰੈਸਟ ਕਰ ਰਹੇ ਸੀ। ਆਹ ਤੁਸੀਂ ਦੇਖ ਰਹੇ ਹੋ ਅਤੇ ਇਹ ਜਿਹੜੇ ਜਿੰਨੇ ਵੀ ਸਾਧੂ ਸੰਤਾਂ ਦੀਆਂ ਝੋਪੜੀਆਂ ਬਣੀਆਂ ਹੋਈਆਂ ਨੇ, ਇਹ ਬਹੁਤ ਬਹੁਤ ਦੂਰੋਂ ਸਾਧੂ ਸੰਤ ਆਉਂਦੇ ਆ। ਦੇਖੋ ਤੁਸੀਂ ਕੀ ਜੋ ਤਪੱਸਿਆ ਕਰਦੇ ਆ, ਇੱਦਾਂ ਹੀ ਬੈਠੇ ਹੁੰਦੇ ਆ। ਇਹਨਾਂ ਦਾ ਮਤਲਬ ਕਿ ਸਾਰਿਆਂ ਨੇ ਆਪੋ ਆਪਦੇ ਲਾਏ ਹੁੰਦੇ ਹੈਗੇ ਧੂਣੇ। ਰਸਤੇ 'ਚ ਬਹੁਤ ਹੁੰਦੇ ਹੈਗੇ, ਸਿਰੇ ਤੋਂ ਸਿਰੇ ਤੱਕ ਹੀ ਮਿਲਣਗੇ ਤੁਹਾਨੂੰ। ਅਤੇ ਇੱਧਰੋਂ ਅਸੀਂ ਜਾ ਰਹੇ ਸੀਗੇ, ਸੁੱਖ ਸੁੱਖੀ ਹੋਈ ਸੀ ਬਾਪੂ ਜੀ ਨੇ ਉੱਧਰ, ਫਿਰ ਅਸੀਂ ਸੁੱਖ ਉਤਾਰ ਕੇ ਮਤਲਬ ਉਹਨਾਂ ਨੂੰ ਜੋ ਵੀ ਦੇਣਾ ਸੀ ਉਹ ਦੇ ਕੇ ਆਏ। ਫਿਰ ਅਸੀਂ ਰਾਤ ਨੂੰ ਦੇਖੋ ਤੁਸੀਂ ਕਿ ਕਿੰਨੇ ਸੋਹਣੇ ਚੰਡੋਲ ਵਗੈਰਾ ਬਹੁਤ, ਇਹ ਵੀ ਕਾਫੀ ਜਗ੍ਹਾ ਵਿੱਚ ਲੱਗੇ ਹੋਏ ਸੀਗੇ, ਕਈ ਕਿੱਲਿਆਂ ਦੇ ਵਿੱਚ ਇਹ ਲੱਗੇ ਹੋਏ ਸੀ ਚੰਡੋਲ ਵਗੈਰਾ ਸਾਰੀ। ਅਤੇ ਫਿਰ ਅਸੀਂ ਰਾਤ ਨੂੰ ਉੱਥੇ ਰਾਤ ਨੂੰ ਘੁੰਮੇ, ਕਾਫੀ ਜਗ੍ਹਾ ਘੁੰਮੀ ਜਾਂਦੀ ਨਹੀਂ ਹੈ ਇੱਕ ਵਾਰ 'ਚ। ਥੋੜ੍ਹੇ ਹੌਲੀ ਹੌਲੀ ਕਰਕੇ ਇੱਕ ਸਾਈਡ ਉੱਧਰ ਨੂੰ ਗੇੜਾ ਮਾਰਿਆ ਏ, ਉੱਧਰੋਂ ਆ ਕੇ ਰੈਸਟ ਕਰੀ, ਫਿਰ ਉੱਧਰ ਨੂੰ ਗੇੜਾ ਮਾਰੇ। ਪੰਜ ਛੇ ਸੜਕਾਂ 'ਤੇ ਤਾਂ ਇੱਦਾਂ ਹੀ ਜੋ ਲੱਗੀਆਂ ਹੋਈਆਂ ਗੀਆਂ ਸੜਕਾਂ 'ਤੇ ਜੋ ਦੁਕਾਨਾਂ ਵਗੈਰਾ। ਫਿਰ ਅਸੀਂ ਉੱਧਰੋਂ ਆਉਂਦੇ ਹੋਏ ਇਹ ਆ ਗਿਆ ਸ਼ਰਨ ਮੋਚਨ, ਸ਼ਰਨ ਮੋਚਨ। ਅਤੇ ਇਹ ਇੱਥੇ ਵੀ ਇੱਥੇ ਵੀ ਇਸ਼ਨਾਨ ਕਰ ਕਰਦੇ ਹੈਗੇ। ਇੱਥੋਂ ਇਸ਼ਨਾਨ ਕਰਕੇ ਅੱਗੇ ਸੂਰਜ ਕੁੰਡ ਵੱਲ ਜਾਂਦੇ ਆ। ਅਤੇ ਇਹ ਵੀ ਦੇਖ ਸਕਦੇ ਹੋ ਤੁਸੀਂ ਕਿ ਕਿੰਨਾ ਵੱਡਾ ਸਰੋਵਰ ਹੈ। ਅਤੇ ਇਹ ਬਾਬਾ ਗੁਰ ਆਪਣੇ ਬਾਬਾ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ 'ਤੇ ਆ ਹੁੰਦਾ ਗਾ ਮੇਲਾ ਜਿਹੜਾ ਆਪਣਾ ਇਹ। ਅਤੇ ਆਹ ਦੇਖ ਸਕਦੇ ਹੋ ਕਿ ਉਦੋਂ ਆਪਣੇ ਜੋ ਕੁਝ ਦੀਵੇ ਲਾਉਂਦਾ, ਕੋਈ ਮੋਮਬੱਤੀਆਂ ਵਗੈਰਾ ਲਗਾਉਂਦੇ ਆ। ਅਤੇ ਇੱਦਾਂ ਇੱਥੇ ਸਾਰੇ ਮੱਥਾ ਟੇਕਦੇ ਆ।
ਅਤੇ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਇੱਦਾਂ ਤੀਰਥ ਸਥਾਨ ਆ, ਉਹਨਾਂ 'ਤੇ ਆਇਆ ਕਰੋ, ਵਧੀਆ ਐਕਸਪੀਰੀਅੰਸ ਲਓ। ਵਧੀਆ, ਜੋ ਨਹੀਂ ਆਇਆ ਉਹ ਉਹਨੂੰ ਜ਼ਰੂਰ ਆਉਣਾ ਚਾਹੀਦਾ, ਕਿਉਂਕਿ ਇਹਦੇ ਨਾਲ ਨਾਲ ਤਾਂ ਕੁਛ ਸਿੱਖਣ ਨੂੰ ਮਿਲਦਾ ਅਤੇ ਨਾਲੇ ਆਪਣਾ ਥੋੜ੍ਹਾ ਮਨ ਰਿਲੈਕਸ ਹੋ ਜਾਂਦਾ, ਬੰਦਾ ਜੋ ਆਪਣੇ ਕੰਮਾਂ ਕਾਰਾਂ ਤੋਂ ਥੋੜ੍ਹਾ ਰਿਲੈਕਸ ਹੋ ਕੇ ਵਧੀਆ ਸਰੀਰ ਸੈੱਟ ਰਹਿੰਦਾ। ਅਤੇ ਬਾਕੀ ਦੇਖ ਸਕਦੇ ਹੋ ਤੁਸੀਂ ਕਿੰਨੀ ਭੀੜ ਆ, ਕਿੰਨੀਆਂ ਦੁਕਾਨਾਂ। ਇਹ ਤਾਂ ਹਾਲੇ ਅਸੀਂ ਇੱਕ ਦਿਨ, ਮਤਲਬ ਇੱਕ ਦੋ ਦਿਨ ਅਸੀਂ ਬਾਅਦ ਵਿੱਚ ਗਏ ਆਂਗੇ। ਜੇ ਮਤਲਬ ਪੂਰੇ ਇਕੱਠ 'ਚ ਜਾਵੇ ਤਾਂ ਪੈਰ ਰੱਖਣ ਲਈ ਵੀ ਜਗ੍ਹਾ ਨਹੀਂ ਹੁੰਦੀ। ਅਤੇ ਫਿਰ ਇਹ ਗੁਰਦੁਆਰਾ ਸਾਹਿਬ ਜੋ ਇੱਧਰ ਕਪਾਲ ਮੋਚਨ ਤੋਂ ਲਾਗੇ ਪੈਂਦਾ, ਇਹ ਵੀ ਨਾਲ ਹੀ ਇੱਥੇ ਵੀ ਸਰੋਵਰ ਹੈ। ਇੱਥੋਂ ਨਹਾ ਕੇ ਵੀ ਅੱਗੇ ਜਾਣਾ ਪੈਂਦਾ, ਇੱਥੋਂ ਨਹਾ ਕੇ ਸ਼ਰਨ ਮੋਚਨ ਵਿੱਚ ਜਾਣਾ ਪੈਂਦਾ। ਅਸੀਂ ਉੱਧਰੋਂ ਇੱਧਰ ਨੂੰ ਆ ਰਹੇ ਸੀ ਤੁਰ ਤੁਰੇ, ਤਾਂ ਵੀਡੀਓ ਇੱਧਰ ਨੂੰ ਬਣਾਈ ਹੈ। ਅਤੇ ਇੱਥੇ ਵੀ ਸਾਰੇ ਦੀਵੇ ਵਗੈਰਾ ਇੱਥੇ ਵੀ ਲਗਾਏ। ਫਿਰ ਅਸੀਂ ਮੋਮਬੱਤੀਆਂ, ਦੀਵੇ ਬਹੁਤ ਸਾਰੇ ਲਗਾ ਰਹੇ ਸੀਗੇ ਅਤੇ ਨਾਲ ਹੀ ਫਿਰ ਅਸੀਂ ਉਰੇ ਮੱਥਾ ਟੇਕ ਕੇ ਫਿਰ ਅਸੀਂ ਦੀਵੇ ਲਗਾ ਕੇ ਫਿਰ ਅਸੀਂ ਉਰੋਂ ਜੇ ਦੁਕਾਨਾਂ ਸੀਗੀਆਂ ਉੱਥੇ ਘੁੰਮੇ ਅਤੇ ਇੱਧਰੋਂ ਫਿਰ ਅਸੀਂ ਅੱਗੇ ਵੱਲ ਨੂੰ ਚੱਲ ਗਏ। ਆਹ ਦੇਖੋ ਕਿ ਇੱਦਾਂ ਲੋਕ ਨਹਾ ਨਹਾ ਕੇ ਅੱਗੇ ਅੱਗੇ ਜਾਈ ਜਾਂਦੇ ਹੈਗੇ, ਅੱਗੇ ਅੱਗੇ ਆ ਜਿਹੜੇ ਆ ਰਹੇ ਲੋਈਆਂ ਲਈ, ਇਹ ਸਾਰੇ ਉੱਧਰੋਂ ਪਿੱਛੋਂ ਨਹਾ ਕੇ ਆਏ ਹੋਣੇ ਅਤੇ ਹੁਣ ਇੱਧਰ ਨੂੰ ਆ ਰਹੇ ਆ। ਕੋਈ ਇੱਧਰੋਂ ਉੱਧਰ ਨੂੰ ਚੱਲ ਜਾਂਦਾ, ਕੋਈ ਉੱਧਰੋਂ ਇੱਧਰ ਨੂੰ ਆ ਜਾਂਦਾ। ਸਾਰਿਆਂ ਦਾ ਆਪੋ ਆਪਣਾ ਉਹ ਹੈ, ਕੋਈ ਉਹ ਨਹੀਂ ਹੈ ਵੀ ਇੱਕ ਚੋਂ ਨਹਾ ਕੇ ਜਾਂ ਉਸੇ ਵਿੱਚ ਹੀ ਜਾਣਾ, ਕਿਵੇਂ ਮਰਜ਼ੀ ਜਿਹਦਾ ਮਨ ਕਰਦਾ ਉਹ ਵੀ ਨਹਾਈ ਜਾਂਦਾ, ਰੋਕ ਟੋਕ ਕੋਈ ਨਹੀਂ ਆ। ਬਹੁਤ ਵਧੀਆ ਜਿਹੜਾ ਕਿ ਤੀਰਥ ਸਥਾਨ ਬਣਿਆ ਹੋਇਆ, ਬਹੁਤ ਵਧੀਆ। ਕੋਈ ਇੱਥੇ ਉਹ ਨਹੀਂ ਹੈ ਜਿਵੇਂ ਕਿ ਕਿਤੇ ਆਪਾਂ ਜਾਂਦੇ ਹਾਂ ਰੋਕ ਰੋਕ ਟੋਕ ਹੁੰਦੀ ਆ, ਇੱਥੇ ਇਹ ਨਹੀਂ ਕਰਨਾ, ਉੱਥੇ ਉਹ ਨਹੀਂ ਕਰਨਾ। ਸਾਰਾ ਐਨ ਪੂਰੀ ਖੁੱਲ੍ਹ ਹੁੰਦੀ ਹੈ ਅਤੇ ਕੋਈ ਉੱਥੇ ਚੋਰੀ ਵਗੈਰਾ ਨਹੀਂ ਹੁੰਦੀ। ਮੈਂ ਤਾਂ ਦੋ ਵਾਰ ਗਿਆ ਅਤੇ ਮੈਨੂੰ ਇੱਦਾਂ ਦਾ ਕੁਛ ਦੇਖਣ ਨੂੰ ਮਿਲਿਆ ਨਹੀਂ ਹੈ, ਕੋਈ ਚੋਰੀ ਵਗੈਰਾ ਨਹੀਂ ਹੁੰਦੀ, ਕਿਉਂਕਿ ਸਾਰੇ ਆਪਣੇ ਜੋ ਹੁੰਦੇ ਆ ਪੰਜਾਬੀ ਹੁੰਦੇ ਆ ਆਪਣੇ, ਉੱਥੇ ਹੋਰ ਕੋਈ ਨਹੀਂ ਹੁੰਦਾ। ਅਤੇ ਵਧੀਆ ਸਾਰੇ ਇੱਕ ਦੂਜੇ ਨੂੰ ਸਮਝਦੇ ਆ, ਵਧੀਆ ਗੱਲਾਂ ਬਾਤਾਂ, ਕਿਸੇ ਨੂੰ ਵੀ ਆਪਾਂ ਬੁਲਾਉਂਦੇ ਹਾਂ ਤਾਂ ਹਰ ਇੱਕ ਹੱਸ ਕੇ ਬੋਲਦਾ। ਇਹ ਬਹੁਤ ਵਧੀਆ ਚੀਜ਼ ਹੈਗੀ ਉੱਥੇ। ਫਿਰ ਅਸੀਂ ਉੱਥੋਂ ਆਉਣਾ ਸੀ ਅਤੇ ਫਿਰ ਅਸੀਂ ਉਹ ਰਾਤ ਸ਼ੋਪਿੰਗ ਵਗੈਰਾ ਕਰ ਲਈ, ਜੋ ਵੀ ਸਮਾਨ ਲੈਣਾ ਸੀ ਘਰਦਿਆਂ ਲਈ, ਜਵਾਕਾਂ ਲਈ। ਅਤੇ ਇੱਕ ਸਾਨੇ ਆਹ ਵਾਲਾ ਚੋਪਰ ਜਿਹਾ ਲਿਆ ਸੀਗਾ, ਇਹਦਾ ਬੜਾ ਫਾਇਦਾ ਹੈ। ਮੈਂ ਕਈ ਵੀਡੀਓਜ਼ ਦੇਖਿਆ ਸੀ ਪਹਿਲਾਂ, ਕਈ ਵੀਡੀਓ ਹੁੰਦੀਆਂ ਨੇ ਮੇਲਿਆਂ 'ਤੇ ਲੱਗਦੀਆਂ, ਇਹਦੀਆਂ ਦੁਕਾਨਾਂ ਹੁੰਦੀਆਂ ਨੇ ਜਿਹੜੀਆਂ, ਉਹ ਮੇਲਿਆਂ 'ਤੇ ਹੁੰਦੀਆਂ। ਅਤੇ ਇਸ ਕਰਕੇ ਫਿਰ ਇਹ ਮੈਨੂੰ ਦੁਕਾਨ ਮਿਲ ਗਈ ਅਤੇ ਇੱਥੋਂ ਇਹ ਸਾਨੇ ਚੋਪਰ ਲੈ ਲਿਆ, ਕਿਉਂਕਿ ਕਈ ਵਾਰ ਰਿਸ਼ਤੇਦਾਰ ਜਾਂ ਆਪਣੇ ਇਕੱਠ ਹੋ ਜਾਂਦਾ, ਕੋਈ ਫੈਰ ਫਰੈਂਡਸ ਵਗੈਰਾ ਆ ਜਾਂਦੇ ਆ, ਤਾਂ ਉੱਦੇ ਜੋ ਸਬਜ਼ੀ ਵਗੈਰਾ ਕੱਟਣ ਨੂੰ ਟਾਈਮ ਘੱਟ ਹੁੰਦਾ ਅਤੇ ਇਹਦੇ ਨਾਲ ਬਹੁਤ ਫਾਇਦਾ ਹੁੰਦਾ। ਇੰਨਾ ਜਿਵੇਂ ਪਿਆਜ਼ ਕੱਟਦੇ ਹਾਂ, ਉਹਦਾ ਪਿਆਜ਼ ਦਾ ਅੱਖਾਂ 'ਚੋਂ ਪਾਣੀ ਨਿਕਲਦਾ ਰਹਿੰਦਾ ਕੱਟਦੇ ਹੋਏ, ਇਹਦੇ ਨਾਲ ਕੋਈ ਪਤਾ ਵੀ ਨਹੀਂ ਲੱਗਦਾ ਕਿ ਇੰਨੀ ਆਸਾਨੀ ਨਾਲ ਕੱਟਿਆ ਜਾਂਦਾ।
ਉਸ ਤੋਂ ਬਾਅਦ ਜੀ ਦੂਸਰੇ ਦਿਨ ਸੁਬਾਹ ਉੱਠ ਕੇ ਅਸੀਂ ਫਿਰ ਆਉਣਾ ਸੀ ਘਰ ਵੱਲ ਨੂੰ। ਆਹ ਦੇਖ ਰਹੇ ਹੋ ਤੁਸੀਂ ਸਾਰੀ ਦੁਨੀਆ ਹੁਣ ਮੇਲ ਮਤਲਬ ਕਿ ਲਾਸਟ ਦਿਨ ਸੀਗਾ ਅਤੇ ਲੋਕ ਜਾ ਰਹੇ ਆ ਘਰੇ। ਦੇਖੋ ਕਿ ਕਿੰਨੇ ਗੱਡੀਆਂ ਦੀਆਂ ਗੱਡੀਆਂ, ਬੱਸਾਂ ਦੀਆਂ ਬੱਸਾਂ ਭਰੀਆਂ ਫੁੱਲ ਐਨ ਉੱਪਰ ਦੀ। ਇੰਨੀ ਦੁਨੀਆ ਆਉਂਦੀ ਹੈ ਕਿ ਬੰਦੇ ਉੱਪਰ ਦੀ ਉੱਪਰ ਦੀ ਚੜ੍ਹ ਚੜ੍ਹ ਆਉਂਦੇ ਆ ਇੱਕ ਦੂਸਰੇ ਦੇ। ਬਹੁਤ ਦੁਨੀਆ ਆਈ ਸੀ, ਬਹੁਤ ਦੁਨੀਆ। ਅਤੇ ਫਿਰ ਅਸੀਂ ਉੱਥੋਂ ਚੱਲ ਪਏ। ਅਤੇ ਹੁਣ ਵੀ ਦੇਖੋ ਤੁਸੀਂ ਕਿ ਅੱਧੀ ਅੱਧੀ ਤਾਂ ਉਰੋਂ ਸੰਗਤ ਚੱਲ ਗਈ ਆ ਅਤੇ ਅੱਧੀ ਹਲੇ ਜਾ ਰਹੀ ਆ। ਅਤੇ ਹਾਲੇ ਵੀ ਤੁਸੀਂ ਦੇਖੋ ਕਿ ਕਿੰਨੀਆਂ ਬੱਸਾਂ ਗੱਡੀਆਂ ਜੋ ਪਾਰਕਿੰਗਾਂ ਵਿੱਚ ਹਾਲੇ ਖੜ੍ਹੀਆਂ ਨੇ। ਅਤੇ ਬਾਕੀ ਦੁਨੀਆ ਇੱਥੋਂ ਮੰਨ ਲਓ ਕਿ ਤੁਸੀਂ ਸੰਗਤ ਜੋ ਪੈਦਲ ਜਾ ਰਹੀ ਆ। ਆ ਤੁਸੀਂ ਨਾਲ ਨਾਲ ਦੇਖਿਓ, ਉਰੋਂ ਮੈਂ ਬਾਈਕ ਸਾਈਡ ਤੋਂ ਕੱਢੀ ਹੈਗੀ ਅਤੇ ਇੱਥੋਂ ਨਾਲ ਨਾਲ ਕਿੰਨੀ ਲੰਬੀ ਲਾਈਨ ਹੈਗੀ। ਇੰਨੀ ਜ਼ਿਆਦਾ ਸੰਗਤ ਹੁੰਦੀ ਆ ਕਿ ਮਤਲਬ ਹੌਲੀ ਹੌਲੀ ਕਰਕੇ ਉੱਥੋਂ ਜਿਵੇਂ ਆਪਾਂ ਆਉਂਦੇ ਹਾਂ ਜਾਂ ਜਾਂਦੇ ਹਾਂ, ਹੌਲੀ ਹੌਲੀ ਕਰਕੇ ਲੰਘਿਆ ਜਾਂਦਾ, ਇੰਨੀ ਜ਼ਿਆਦਾ ਸੰਗਤ ਹੁੰਦੀ ਆ। ਹਾਲੇ ਕੁਝ ਲੋਕ ਜਾ ਵੀ ਰਹੇ ਆ ਅਤੇ ਉੱਧਰੋਂ ਕੁਝ ਆ ਰਹੇ ਆ। ਬਹੁਤ ਜ਼ਿਆਦਾ ਸੰਗਤ ਹੁੰਦੀ ਹੈ ਅਤੇ ਬੜਾ ਮਨ ਲੱਗਦਾ, ਬੜਾ ਮਨ ਨੂੰ ਸਕੂਨ ਮਿਲਦਾ ਜਾ ਕੇ। ਬਹੁਤ ਹੀ ਵਧੀਆ ਸਥਾਨ ਆ ਇੱਥੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਅਤੇ ਸ਼ਿਵ ਸ਼ੰਕਰ ਭਗਵਾਨ ਜੀ। ਲਗਭਗ ਉਰੇ ਮੈਂ ਜਿੰਨਾ ਕੁ ਮੈਂ ਸੁਣਿਆ ਅਤੇ ਸਾਰੀ ਦੇਵੀ ਦੇਵਤੇ ਉੱਥੇ ਆਏ ਹੋਏ ਆ। ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਮਤਲਬ ਜਦੋਂ ਜੰਗ ਤੋਂ ਆਏ ਸੀਗੇ, ਉਦੋਂ ਸ਼ਸਤਰ ਧੋਏ ਸੀਗੇ। ਅਤੇ ਸ਼ਿਵ ਸ਼ਿਵ ਜੀ ਮਹਾਰਾਜ ਜੀ ਦਾ ਉਦੋਂ ਬ੍ਰਹਮ ਹੱਤਿਆ ਦਾ ਪਾਪ ਜੋ ਉੱਥੇ ਧੋਇਆ ਗਿਆ ਸੀ, ਬ੍ਰਹਮ ਹੱਤਿਆ ਕਰ ਹੋ ਗਈ ਸੀ ਤਾਂ ਉਹ ਪਾਪ ਸੁਣਿਆ ਮੈਂ ਇੱਦਾਂ ਵੀ ਉੱਥੋਂ ਸ਼ਿਵ ਭਗਵਾਨ ਨੇ ਉੱਥੇ ਇਸ਼ਨਾਨ ਕਰਕੇ ਆਪਣੀ ਬ੍ਰਹਮ ਹੱਤਿਆ ਧੋਈ ਸੀ। ਅਤੇ ਫਿਰ ਉਸ ਤੋਂ ਬਾਅਦ ਅਸੀਂ ਆ ਰਹੇ ਸੀ ਘਰ ਨੂੰ ਅਤੇ ਰਸਤੇ 'ਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭੀੜ ਹੈ। ਅਤੇ ਫਿਰ ਆਹ ਜਿਹੜੇ ਪਿੰਡ ਵਿੱਚਾਂ ਪਿੰਡਾਂ ਵਿੱਚੋਂ ਦੀ ਲੰਘਦੇ ਹਾਂ, ਇਹ ਇੰਨੇ ਸੋਹਣੇ ਪਿੰਡ ਬਣੇ ਹੋਏ ਨਾ, ਛੋਟੇ ਛੋਟੇ ਜਿਹੇ ਪਿੰਡਾਂ, ਮੰਨ ਲਓ ਕਿ ਦੋ ਦੋ ਤੋਂ ਦੋ ਸੌ, ਤਿੰਨ ਸੌ ਇੰਨੇ ਇੰਨੇ ਕੁ ਘਰ ਆ ਬਸ ਇਹਨਾਂ ਵਿੱਚ। ਇੰਨੇ ਸੋਹਣੇ ਬਣੇ ਹੋਏ ਹੈਗੇ, ਛੋਟੇ ਛੋਟੇ ਜਿਹੇ ਘਰ ਆ, ਕੋਈ ਜ਼ਿਆਦਾ ਕੋਠੀਆਂ ਨਹੀਂ ਹੈ, ਕਿਸੇ ਵੀ ਘਰ 'ਚ ਕੋਠੀ ਨਹੀਂ ਹੈ ਕਿਸੇ ਵੀ ਪਿੰਡ 'ਚ। ਇੱਧਰ ਜਿਹੜੇ ਲਵੇ ਲਵੇ ਲਾਗੇ ਲਾਗੇ ਪਿੰਡਾਂ, ਕੋਈ ਵੀ ਕੋਠੀ ਨਹੀਂ ਹੋਊ, ਛੋਟੇ ਛੋਟੇ ਜਿਹੇ ਘਰ ਆ, ਇੰਨੀ ਸਾਫ਼ ਸਫਾਈ, ਇੰਨੇ ਸੋਹਣੇ ਬਣੇ ਹੋਏ ਆ, ਬਹੁਤ ਮਨ ਲੱਗਦਾ ਗਾ ਪਿੰਡਾਂ ਵਿੱਚ ਦੀ। ਅਤੇ ਆਹ ਰਸਤਾ ਸਾਰੀ ਇੱਧਰ ਸਬਜ਼ੀਆਂ ਹਰੇ ਬਾਈ ਅਤੇ ਬਾਕੀ ਇਹ ਪਹਾੜੀ ਏਰੀਆ ਜਿੰਨਾ ਵੀ ਇਹ ਹੈਗਾ ਨਾ, ਇੱਧਰ ਪਹਾੜ ਆਗੇ ਅੱਗੇ, ਇੱਧਰ ਨੂੰ ਸਾਰਾ ਪਹਾੜੀ ਏਰੀਆ ਆ ਜਾਂਦਾ ਯਮੁਨਾ ਨਗਰ ਕੰਨੀ। ਅਤੇ ਫਿਰ ਅਸੀਂ ਉੱਥੋਂ ਰਸਤੇ 'ਚ ਆਉਂਦੇ ਆਉਂਦੇ ਬਸ ਪਿੰਡਾਂ ਵਿੱਚ ਦਾ ਇੰਜੋਏ ਕਰਦੇ ਹੋਏ ਫਿਰ ਅਸੀਂ ਆ ਗਏ ਘਰ ਨੂੰ। ਅਤੇ ਇੱਥੇ ਆ ਕੇ ਰਸਤੇ 'ਚ ਮੈਂ ਕਰਿਆ ਆਪਣਾ ਮੂੰਹ ਵਗੈਰਾ ਸਾਫ਼, ਇੰਨੀ ਰੇਤਾ ਮੂੰਹ 'ਤੇ ਇੰਨਾ ਲੱਗ ਗਿਆ ਸੀ ਨਾ, ਰੇਤਾ ਕਾਲਸ ਜੋ ਵੀ ਧੂੰਆਂ ਗੱਡੀਆਂ ਦਾ, ਦੇਖੋ ਕਿੰਨੀ ਕਾਲਸ ਉਤਰੀ ਹੈਗੀ ਮੂੰਹ ਤੋਂ। ਬਾਈਕ 'ਤੇ ਜਿੰਨਾ ਬਾਈਕ 'ਤੇ ਮਨ ਲੱਗਦਾ, ਜਿੰਨਾ ਸਵਾਦ ਆਉਂਦਾ ਚਲਾਉਣ ਦਾ, ਉਨੀ ਬਸ ਥੋੜ੍ਹਾ ਰੇਤਾ ਰੂਤੇ ਜਿਹੀ ਦੀ ਪ੍ਰੋਬਲਮ ਆਉਂਦੀ ਹੈ, ਜੋ ਅੱਖਾਂ ਖਰਾਬ ਹੋ ਜਾਂਦੀਆਂ ਰੇਤਾ ਪੈ ਪੈ ਕੇ ਅਤੇ ਮੂੰਹ ਸਾਰਾ ਕੱਪੜੇ ਖਰਾਬ ਹੋ ਜਾਂਦੇ ਆ। ਪਰ ਬਾਈਕ 'ਤੇ ਜਿਹੜਾ ਸਕੂਨ ਹੈ ਉਹ ਗੱਡੀ 'ਤੇ ਜਾਂ ਹੋਰ ਉਹ 'ਤੇ ਨਹੀਂ ਹੈ ਜਿਹੜਾ ਬਾਈਕ 'ਤੇ ਆਉਂਦਾ ਨਜ਼ਾਰਾ। ਆਹ ਦੇਖੋ ਤੁਸੀਂ ਮੇਰੀ ਪੱਗ ਦਾ ਕੀ ਹਾਲ ਹੋਇਆ ਪਿਆ, ਐਨ ਕਾਲੀ ਤੋਂ ਚਿੱਟੀ ਹੋਈ ਪਈ ਆ। ਅਤੇ ਇੰਨਾ ਸਕੂਨ ਮਿਲਦਾ ਅਤੇ ਤੁਸੀਂ ਸਾਰੇ ਜਣੇ ਜ਼ਰੂਰ ਜਾਇਓ ਅਤੇ ਮਿਲਦੇ ਹਾਂ ਅਗਲੀ ਵੀਡੀਓ 'ਚ।
ਮੋਟਰਸਾਈਕਲ ਮੋਟਰਸਾਈਕਲ ਤਾਂ ਦਿਖਾ ਦਈਏ।
ਧੰਨਵਾਦ।